ਨਹੀਂ ਸੀ ਹੁੰਦਾ, ਨਾ ਲੀਡਰਾਂ 'ਚ, ਨਾ ਪਾਰਟੀਆਂ 'ਚ ਤੇ ਨਾ ਹੀ ਪਬਲਿਕ 'ਚ। ਇਹ ਜੋਸ਼ ਤਾਂ ਹੈ ਕਿਉਂਕਿ 2027 ਦਾ ਇਲੈਕਸ਼ਨ ਆਪਣੇ ਸਾਹਮਣੇ ਖੜਾ ਹੈ। 2027 'ਚ ਕਿਹੜੀ ਸਰਕਾਰ ਬਣਨੀ ਹੈ, ਆਹ ਇਲੈਕਸ਼ਨਾਂ ਨੇ ਉਹ ਰਸਤਾ ਵਿਖਾ ਦੇਣਾ, ਮੁੱਢ ਬੰਨ੍ਹ ਦੇਣਾ ਉਸ ਇਲੈਕਸ਼ਨ ਦਾ। ਤੁਸੀਂ ਸਾਰੇ ਕਾਂਗਰਸ ਪਾਰਟੀ ਦੇ ਵਰਕਰ, ਲੀਡਰ ਸਾਹਿਬਾਨ ਹੋ, ਸਾਹਮਣੇ ਪਬਲਿਕ ਹੈ। 2022 ਦੇ ਵਿੱਚ ਇੱਕ ਨਵੀਂ ਸਰਕਾਰ, ਨਵੀਂ ਪਾਰਟੀ ਦੀ ਪਬਲਿਕ ਨੇ ਇੱਕ ਤਰਫਾ ਹੋ ਕੇ ਬਣਾਈ। ਆ ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ, ਇਹਨਾਂ ਨੇ ਕੁਝ ਨਹੀਂ ਦੇਖਿਆ। ਇੱਕ ਲਾਰਾ ਲੱਗਿਆ ਕਿ ਤੁਹਾਨੂੰ 1000 ਰੁਪਇਆ ਮਹੀਨਾ ਦਿਆਂਗੇ, ਆਪਦੇ ਪੈਰਾਂ ਤੇ ਖੜੇ ਹੋ ਜਾਓਗੇ। ਸਰਕਾਰ ਬਹੁਤ ਤਗੜੇ ਮਾਰਜਨ ਨਾਲ, ਪਰ ਜਿੱਤ ਕੇ ਅਸੀਂ ਇਕੱਲੇ ਕੀ ਕਰਾਂਗੇ? ਸਾਨੂੰ ਸਾਥੀ ਵੀ ਚਾਹੀਦੇ ਆ ਥੱਲੇ ਕੰਮ ਕਰਨ ਵਾਲੇ, ਇਮਾਨਦਾਰ, ਵਧੀਆ, ਮਿਹਨਤੀ, ਜਿਹੜੇ ਪਬਲਿਕ ਦੀ ਦਿਲੋਂ ਸੇਵਾ ਕਰਨੀ ਚਾਹੁੰਦੇ। ਇਸ ਲਈ ਤੁਹਾਡੇ ਕੋਲ ਆਇਆ ਕਿ ਇਹ ਵੋਟ ਕੈਂਡੀਡੇਟਾਂ ਨੂੰ ਨਹੀਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਨੂੰ ਨਹੀਂ, ਸਾਨੂੰ ਵੇਖ ਕੇ, ਰਮਿੰਦਰ ਆਵਲਾ ਨੂੰ ਵੇਖ ਕੇ ਪਾਇਆ ਜੀ। 14 ਤਰੀਕ ਨੂੰ ਪੰਜੇ ਤੇ ਮੋਹਰਾਂ ਲਾ ਕੇ ਦੋਵੇਂ ਸੀਟਾਂ ਤੇ, ਬਲਾਕ ਸੰਮਤੀ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਵੀ, ਜਿਤਾ ਕੇ ਸਾਡੇ ਹੱਥ ਮਜ਼ਬੂਤ ਕਰੋ। ਤੁਸੀਂ ਸਾਰੇ ਜਲਾਲਾਬਾਦ ਵੀ ਗਏ ਸੀ, ਬਹੁਤ ਚਿਹਰੇ ਹੈ, ਬਹੁਤ ਮੇਰੇ ਦੋਸਤ ਹੈ ਜਿਹੜੇ ਜਲਾਲਾਬਾਦ ਮੇਰੇ ਇਲੈਕਸ਼ਨਾਂ 'ਚ ਗਏ ਸੀ। ਇੱਕ ਵੀ ਉਲਾਂਭਾ ਆਇਆ ਤਾਂ ਦੱਸ ਦਿਓ। ਕਿਸੇ ਨੇ ਕਿਹਾ ਹੋਏ ਵੀ ਤੁਹਾਡੇ ਗੁਰੂ ਸਾਹਿਬ ਤੋਂ ਆਇਆ ਸੀ, ਤੁਸੀਂ ਮਦਦ ਲਈ ਆਏ ਸੀ, ਸਾਡੇ ਨਾਲ ਠੱਗੀ ਮਾਰੀ ਜਾਂ ਸਾਡਾ ਕੰਮ ਨਹੀਂ ਕੀਤਾ, ਤੇ ਮੈਂ ਜ਼ਿੰਮੇਵਾਰ ਹਾਂ।